ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Kabaddi ਇੱਕ ਸੌ ਪੰਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਜ਼ਰੂਰ ਦੱਬੋ ਜੀ।
ਦੋਸਤੋ, ਆਪ ਦੇ ਆਪਣੇ ਚੈਨਲ Kabaddi ਇੱਕ ਸੌ ਪੰਜ ਉੱਤੇ ਆਪ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਗੱਲ ਕਰਾਂਗੇ ਸਵਰਨਾ ਵੈਲੀ ਜਾਣੀ ਕਿ ਚੂਹੜਚੱਕ ਵਾਲੇ ਵੈਲੀ ਦੀ, ਅਤੇ ਵੈਲੀ ਦਾ ਨਾਂ ਤਾਂ ਆਪ ਨੇ ਕਬੱਡੀ ਦੇ ਕੱਪਾਂ ਤੇ ਆਮ ਸੁਣਿਆ ਹੀ ਹੋਵੇਗਾ। ਆਮ ਤੌਰ ਤੇ ਇਹਨਾਂ ਲਾਈਨਾਂ ਦਾ ਆਮ ਜਿਹਾ ਹੀ ਜ਼ਿਕਰ ਕੀਤਾ ਜਾਂਦਾ ਹੈ ਕਿ ਵੈਲੀ ਭੱਜ ਤੁਰਿਆ, ਜੀਤੇ ਮੌੜ ਨਾਲ ਪੰਗਾ ਪਾ ਗਏ। ਇਸ ਲਈ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸਵਰਨਾ ਵੈਲੀ ਚੂਹੜਚੱਕ ਵਾਲਾ। ਕੁਝ ਲੋਕ ਜਨਮ ਤੋਂ ਹੀ ਚੈਂਪੀਅਨ ਹੁੰਦੇ ਨੇ। ਕਬੱਡੀ ਦੇ ਇਤਿਹਾਸ ਵਿੱਚ ਇੱਕ ਅਜਿਹਾ ਖਿਡਾਰੀ ਜੋ ਕਿ ਪਹਿਲੀ ਵਾਰ ਇੰਗਲੈਂਡ ਖੇਡਿਆ ਤੇ ਉੱਥੇ ਜਾ ਕੇ ਪੈਂਤੀ ਲਗਾਤਾਰ ਕਬੱਡੀਆਂ ਪਾਈਆਂ ਤੇ ਕਿਸੇ ਕੋਲੋਂ ਨਹੀਂ ਰੁਕਿਆ ਤੇ ਬੈਸਟ ਰੇਡਰ ਰਿਹਾ। ਕੋਈ ਕਹਿੰਦਾ ਉਹ ਜਾਂਦਾ ਚੂਹੜਚੱਕ ਵਾਲਾ ਵੈਲੀ ਤੇ ਕੋਈ ਕਹਿੰਦਾ ਵੇਖ ਸਵਰਨਾ ਵੈਲੀ ਜਾਂਦਾ। ਅੱਜ ਅਸੀਂ ਮਾਂ ਖੇਡ ਕਬੱਡੀ ਦੇ ਬੱਬਰ ਸ਼ੇਰ ਪੁੱਤ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਸ ਬੰਦੇ ਨੇ ਵੈਲੀ ਦਾ ਨਾਂ ਤੇ ਵੈਲੀ ਦੀ ਖੇਡ ਨਹੀਂ ਵੇਖੀ, ਉਸ ਨੂੰ ਖੇਡ ਪ੍ਰੇਮੀ ਕਹਾਉਣ ਦਾ ਕੋਈ ਹੱਕ ਨਹੀਂ, ਕਿਉਂਕਿ ਖੇਡ ਮੇਲਿਆਂ 'ਚੋਂ ਵੈਲੀ ਦੀਆਂ ਪਾਈਆਂ ਧੁੰਮਾਂ ਨੂੰ ਕੌਣ ਨਹੀਂ ਜਾਣਦਾ। ਵੈਲੀ ਕਬੱਡੀ ਦਾ ਦੂਜਾ ਨਾਮ ਹਰਜੀਤ ਬਾਜਾਖਾਨਾ ਦੀ ਟੀਮ ਦਾ ਅਨਮੋਲ ਹੀਰਾ ਸੀ। ਜਦੋਂ ਹਰਜੀਤ ਹੋਣਾਂ ਦਾ ਮੋਗੇ ਗੁਰੂ ਨਾਨਕ ਕਾਲਜ ਵਿੱਚ ਕੈਂਪ ਲੱਗਾ ਸੀ ਤਾਂ ਇਹ ਨਾਲ ਪਈ ਪੁਰਾਣੀ ਕੋਠੀ, ਜਿਸ ਨੂੰ ਭੂਤ ਬੰਗਲਾ ਕਹਿੰਦੇ ਸੀ, ਉੱਥੇ ਹਰਜੀਤ ਬਾਜਾਖਾਨਾ ਨਾਲ ਕਾਲਾ ਗਾਜੀਆਣਾ, ਭੀਮ ਦੀਨਾ ਸਾਹਿਬ, ਗੱਗੋ, ਵੈਲੀ, ਬਾਜ, ਤਲਵਾਰ, ਸੀਨਾ ਸਿੱਧਵਾਂ, ਰਾਜਾ ਤੇ ਹੋਰਾਂ ਪ੍ਰਸਿੱਧ ਖਿਡਾਰੀਆਂ ਨਾਲ ਰਹਿੰਦਾ ਸੀ। ਵੈਲੀ ਦੇ ਪਿਤਾ ਜੀ ਸੁਖਦੇਵ ਸਿੰਘ ਤੇ ਮਾਤਾ ਤੇਜ ਕੌਰ ਜੀ ਦੀ ਕੁੱਖੋਂ ਪਿੰਡ ਚੂਹੜਚੱਕ ਵਿਖੇ ਸਵਰਨ ਸਿੰਘ ਦਾ ਜਨਮ ਹੋਇਆ। ਚਾਰ ਭਰਾ ਤੇ ਇੱਕ ਭੈਣ ਦਾ ਵੀਰ ਸਵਰਨ ਸਿੰਘ ਤੀਸਰੀ ਕਲਾਸ ਤੋਂ ਹੀ ਕਬੱਡੀ ਕਬੱਡੀ ਕਰਨ ਲੱਗ ਪਿਆ ਸੀ। ਸਵਰਨ ਸਿੰਘ ਤੀਸਰੀ ਕਲਾਸ ਤੋਂ ਲੈ ਕੇ ਛੇਵੀਂ ਕਲਾਸ ਤੱਕ ਆਪਣੇ ਸਕੂਲ ਟੀਮ ਦਾ ਕਪਤਾਨ ਰਿਹਾ ਅਤੇ ਸਕੂਲ ਦੀ ਪੜ੍ਹਾਈ ਤੋਂ ਬਾਅਦ ਫਿਰ ਇਸਨੇ ਲਾਲਾ ਲਾਜਪਤ ਰਾਏ ਕਾਲਜ ਢੁੱਡੀਕੇ ਦਾਖਲਾ ਲਿਆ ਅਤੇ ਉੱਥੇ ਅਤੇ ਉੱਥੇ ਵੀ ਇਸਨੇ ਕਬੱਡੀ ਟੀਮ ਦਾ ਕਪਤਾਨ ਚੁਣਿਆ ਗਿਆ। ਇਸ ਦੀ ਬਦੌਲਤ ਕਾਲਜ ਨੇ ਯੂਨੀਵਰਸਿਟੀ ਜਿੱਤੀ ਤੇ ਚੁਰਾਨਵੇਂ ਵਿੱਚ ਸਵਰਨ ਸਿੰਘ ਗੁਰੂਸਰ ਕਾਲਜ ਵੱਲੋਂ ਖੇਡਿਆ ਤੇ ਇੱਕ ਮੈਚ ਵਿੱਚ ਵੈਲੀ ਖੇਡ ਰਿਹਾ ਸੀ ਤੇ ਉਸ ਟੂਰਨਾਮੈਂਟ 'ਚੋਂ ਕਬੱਡੀ ਨੂੰ ਉੱਚਾ ਚੁੱਕਣ ਵਾਲੀ ਸਤਿਕਾਰਯੋਗ ਹਸਤੀ ਸਰਦਾਰ ਸੁਰਜਨ ਸਿੰਘ ਵੀ ਮੌਜੂਦ ਸੀ। ਉਸ ਨੇ ਵੈਲੀ 'ਤੇ ਨਿਗਾਹ ਮਾਰੀ ਤਾਂ ਵੈਲੀ ਮੈਦਾਨ ਵਿੱਚ ਧਮਾਲਾਂ ਪਾ ਰਿਹਾ ਸੀ। ਸੁਰਜਨ ਸਿੰਘ ਜੀ ਨੇ ਉਸ ਨੂੰ ਵੇਖਿਆ ਤੇ ਉਸ ਦੇ ਦਿਲ ਵਿੱਚ ਆਵਾਜ਼ ਆਈ, ਕਿਉਂ ਨਾ ਅਜਿਹਾ ਖਿਡਾਰੀ ਵਿਦੇਸ਼ਾਂ ਦੀ ਧਰਤੀ 'ਤੇ ਖੇਡੇ। ਫਿਰ ਕੀ ਸੀ ਕਿ ਉਹ ਵੈਲੀ ਨੂੰ ਮਿਲੇ ਤੇ ਚੂਹੜਚੱਕ ਦਾ ਗੱਭਰੂ ਪਹਿਲੀ ਵਾਰ ਸਰਦਾਰ ਸੁਰਜਨ ਸਿੰਘ ਦੀ ਬਦੌਲਤ ਚੁਰਾਨਵੇਂ ਵਿੱਚ ਹਰਜੀਤ ਬਾਜਾਖਾਨਾ, ਜਗਤਾਰ ਧਨੌਲਾ, ਭੀਮਾ ਗਾਗੋ, ਦੀਪ ਭਿੰਡਰ ਹੋਰਾਂ ਦੇ ਨਾਲ ਜਹਾਜ਼ ਚੜ੍ਹ ਗਿਆ ਤੇ ਉਤਰ ਗਿਆ ਇੰਗਲੈਂਡ ਦੀ ਧਰਤੀ 'ਤੇ। ਉੱਥੇ ਇਸ ਨੇ ਸੱਤਰ ਕਿਲੋ ਭਾਰ ਦੇ ਮੈਚ ਖੇਡੇ ਤੇ ਇਹ ਸਾਰੇ ਮੈਚ ਕਲੱਬਾਂ ਦੇ ਸੀ। ਵੈਲੀ ਤਾਂ ਉੱਥੇ ਵੀ ਨਹੀਂ ਕਿਸੇ ਤੋਂ ਰੁਕਿਆ ਤੇ ਪਹਿਲੀ ਵਾਰ ਇੰਗਲੈਂਡ ਦੀ ਧਰਤੀ 'ਤੇ ਖੇਡਿਆ ਤੇ ਪਹਿਲੀ ਵਾਰ ਹੀ ਬੈਸਟ ਰੇਡਰ ਬਣ ਗਿਆ। ਇਤਿਹਾਸ ਗਵਾਹ ਹੈ ਕਿ ਇੰਗਲੈਂਡ ਦੀ ਧਰਤੀ 'ਤੇ ਪੈਂਤੀ ਲਗਾਤਾਰ ਕਬੱਡੀਆਂ ਪਾਈਆਂ ਤੇ ਕਿਸੇ ਜਾਫੀ ਦੇ ਹੱਥ ਨਹੀਂ ਆਇਆ ਤੇ ਬੈਸਟ ਰੇਡਰ ਦਾ ਖਿਤਾਬ ਜਿੱਤਿਆ। ਇੰਗਲੈਂਡ ਦੀ ਧਰਤੀ 'ਤੇ ਧੰਨ ਧੰਨ ਕਰਵਾਉਣ ਤੋਂ ਬਾਅਦ ਇਹ ਬੱਬਰ ਸ਼ੇਰ ਕੈਨੇਡਾ ਦੀ ਧਰਤੀ 'ਤੇ ਜਹਾਜ਼ ਚੜ੍ਹ ਕੇ ਆ ਗਿਆ ਤੇ ਉੱਥੇ ਹਰਜੀਤ ਬਾਜਾਖਾਨਾ ਦੀ ਟੀਮ ਵੱਲੋਂ ਖੇਡਿਆ ਤੇ ਉੱਥੇ ਬਹੁਤ ਫਸਵੇਂ ਮੈਚ ਵਿੱਚ ਸ਼ੇਰ ਸ਼ੇਰੇ ਪੰਜਾਬ ਕੈਲੀਫੋਰਨੀਆ ਅਮਰੀਕਾ ਨੂੰ ਹਰਾਇਆ। ਚੁਰਾਨਵੇਂ 'ਚੋਂ ਵਰਲਡ ਕਬੱਡੀ ਕੱਪ ਇੰਗਲੈਂਡ ਦੇ ਸ਼ਹਿਰ ਵੈਨਕੂਵਰ ਵਿੱਚ ਹੋਇਆ ਤੇ ਉੱਥੇ ਵੀ ਵੈਲੀ ਨੇ ਸਿਰਾ ਖੇਡ ਖੇਡੀ ਤੇ ਵੈਨਕੂਵਰ ਦੀ ਟੀਮ ਨੂੰ ਹਰਾ ਦਿੱਤਾ। ਫਿਰ ਬੱਬਰ ਸ਼ੇਰ ਮੁੜ ਪਚਾਨਵੇਂ 'ਚੋਂ ਇੰਗਲੈਂਡ ਦੀ ਧਰਤੀ 'ਤੇ ਆ ਗਿਆ। ਇੱਥੇ ਅੱਠ ਮੈਚ ਖੇਡੇ ਤੇ ਵੈਲੀ ਨੇ ਚਾਰਾਂ ਵਿੱਚੋਂ ਬੈਸਟ ਰਹਿ ਕੇ ਇਤਿਹਾਸ ਸਿਰਜਿਆ। ਵੈਲੀ ਦੱਸਦਾ ਹੈ ਕਿ ਉਸ ਸਮੇਂ ਵੈਲੀ ਦੇ ਨਾਲ ਦੁਨੀਆ ਦੇ ਸਟਾਰ ਰੇਡਰ ਹਰਜੀਤ ਬਾਜਾਖਾਨਾ, ਗੱਗੋ, ਮਾਘੀ, ਭੀਮਾ, ਬਿੱਟੂ, ਸੱਥਾ ਹੋਰੀਂ ਸਨ, ਪਰ ਫਿਰ ਵੀ ਵੈਲੀ ਇਹਨਾਂ ਵਿੱਚੋਂ ਬੈਸਟ ਨਿਕਲਿਆ ਸੀ। ਛਿਆਨਵੇਂ 'ਚੋਂ ਵੈਲੀ ਕੈਨੇਡਾ ਦੇ ਟੋਰਾਂਟੋ 'ਚੋਂ ਪੱਕੇ ਤੌਰ 'ਤੇ ਰਹਿਣ ਲੱਗ ਪਿਆ। ਵੈਲੀ ਦਾ ਸੁਭਾਅ ਬਹੁਤ ਹੀ ਨਰਮ ਤੇ ਆਪਣੀ ਸਾਫ਼ ਸੁਥਰੀ ਖੇਡ ਕੇ ਜ਼ਰੀਏ ਕਰਕੇ ਜਾਣਿਆ ਜਾਂਦਾ ਹੈ। ਪੰਜਾਬ ਦੇ ਮੇਲਿਆਂ ਦੀ ਗੱਲ ਕਰੀਏ ਤਾਂ ਵੈਲੀ ਦੀ ਸਿਰਾ ਖੇਡ ਸਦਕਾ ਪੰਜ ਸਾਲ ਡਰੋਲੀ ਭਾਈ, ਪੰਜ ਸਾਲ ਸ਼ੇਖ ਦੌਲਤ, ਛੇ ਵਾਰ ਲਗਾਤਾਰ ਗਾਲਬ ਖੁਰਦ ਦਾ ਕੱਪ ਜਿੱਤਿਆ। ਵੈਲੀ ਨੇ ਪੰਜਾਬ ਦਾ ਅਜਿਹਾ ਕੋਈ ਕੱਪ ਨਹੀਂ ਹੋਣਾ ਜੋ ਵੈਲੀ ਨੇ ਖੇਡ ਕੇ ਨਾ ਜਿੱਤਿਆ ਹੋਵੇ। ਛਿਆਨਵੇਂ 'ਚੋਂ ਵੈਲੀ ਨੇ ਗੁਰੂ ਨਾਨਕ ਕਾਲਜ ਵੱਲੋਂ ਖੇਡਦੇ ਹੋਏ ਅੰਤਰਰਾਸ਼ਟਰੀ ਯੂਨੀਵਰਸਿਟੀ ਜਿੱਤੀ। ਤਰਾਨਵੇਂ 'ਚੋਂ ਵੈਲੀ ਹਰਜੀਤ ਬਾਜਾਖਾਨਾ ਦੀ ਟੀਮ ਨਾਲ ਜੁੜ ਗਿਆ ਸੀ ਤੇ ਕਈ ਹੋਰ ਵੱਡੇ ਨਾਮੀ ਕੱਪ ਜਿੱਤੇ। ਵੈਲੀ ਨੂੰ ਦੁਨੀਆ 'ਚੋਂ ਕਬੱਡੀਆਂ ਪਾਉਣ ਵਾਲੀ ਮਸ਼ੀਨ ਦੇ ਨਾਂ ਨਾਲ ਵੀ ਜਾਣਦੇ ਨੇ। ਵੈਲੀ ਕਬੱਡੀ ਜਗਤ ਦਾ ਬਹੁਤ ਹੀ ਵੱਡਾ ਨਾਮ ਹੈ।